ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਢੰਡੀ ਕਦੀਮ ਤੋਂ, ਜਿੱਥੇ ਬੀਤੇ ਕੱਲ ਸਤਨਾਮ ਸਿੰਘ ਜਲਾਲਾਬਾਦ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਹੋਇਆ ਸੀ ਆਪਣੀ ਪਤਨੀ ਦੇ ਨਾਲ ਅਤੇ ਇਲਜ਼ਾਮ ਲਗਾਏ ਗਏ ਸੀ ਕਿ ਉਸ ਨੂੰ ਉਸ ਦੇ ਹੀ ਪੁੱਤਰਾਂ ਦੇ ਵੱਲੋਂ ਘਰੋਂ ਕੱਢ ਦਿੱਤਾ ਗਿਆ। ਤਾਂ ਹੁਣ ਅਸੀਂ ਦੂਜੀ ਧਿਰ ਦੇ ਕੋਲੇ ਪਹੁੰਚੇ ਹਾਂ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਟਰੈਕਟਰ ਹੈ ਜਿਸ ਨੂੰ ਲੈ ਕੇ ਕੱਲ ਵਿਵਾਦ ਸ਼ੁਰੂ ਹੋਇਆ। ਬੱਚੇ ਕਹਿੰਦੇ ਆ ਕਿ ਟਰੈਕਟਰ ਬਾਪ ਵੱਲੋਂ ਵੇਚਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਰੋਕਿਆ ਗਿਆ ਹੈ। ਤਾਂ ਇਲਜ਼ਾਮ ਜਿਹੜੇ ਆ ਦੋਨੇ ਧਿਰਾਂ ਇੱਕ ਦੂਜੇ ਤੇ ਲਾ ਰਹੀਆਂ। ਤਾਂ ਹੁਣ ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕਰਦੇ ਆ। ਇਹ ਉਹ ਘਰ ਹੈ ਜਿੱਥੋਂ ਸਤਨਾਮ ਸਿੰਘ ਦੇ ਇਲਜ਼ਾਮ ਨੇ ਕਿ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ, ਉਸ ਨੂੰ ਅਤੇ ਉਸ ਦੀ ਪਤਨੀ ਨੂੰ ਉਸ ਦੇ ਪੁੱਤਾਂ ਅਤੇ ਨੋਹਾਂ ਦੇ ਵੱਲੋਂ ਘਰੋਂ ਬਾਹਰ ਕੱਢ ਦਿੱਤਾ ਗਿਆ। ਤਾਂ ਹੁਣ ਅਸੀਂ ਗੱਲਬਾਤ ਕਰਦੇ ਹਾਂ, ਇੱਥੇ ਮੌਜੂਦ ਹੈਗੇ ਆ ਪਰਿਵਾਰ ਦੇ ਸਾਰੇ ਮੈਂਬਰ, ਗੱਲਬਾਤ ਕਰਦੇ ਆ। ਸਤਨਾਮ ਸਿੰਘ ਦੇ ਬੇਟੇ ਇੱਥੇ ਮੌਜੂਦ ਨੇ। ਜੀ ਭਾਜੀ, ਕੀ ਮਸਲਾ ਕੀ ਹੈਗਾ? ਤੁਹਾਡੇ ਅ, ਪਿਤਾ ਕੱਲ ਹਸਪਤਾਲ ਦੇ ਵਿੱਚ ਮਾਤਾ ਪਿਤਾ ਦਾਖਲ ਸੀ, ਉਹ ਕਹਿੰਦੇ ਆ ਕਿ ਮੇਰੇ ਪੁੱਤਾਂ ਨੇ ਮੈਨੂੰ ਘਰੋਂ ਕੱਢ ਦਿੱਤਾ।
ਅਸੀਂ ਕਾਹਦਾ ਕਰਨਾ, ਉਹ ਇੱਥੋਂ ਆਪੇ ਹੀ ਗਏ ਨੇ। ਜਦੋਂ ਇੱਥੇ ਸਾਰੇ ਪੰਚਾਇਤ ਦੇ ਵਿੱਚ ਕਹਿ ਤਾਂ ਗਿਆ, ਮੈਂ ਆਪੇ ਹੀ ਚੱਲਾਂ, ਸਾਰੇ ਪੈਸਾ ਲੈ ਤਾਂ ਗਿਆ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ।
ਹੂੰ ਹਾਂ
ਆਹ ਸਟਾਮ ਸਾਡੇ ਕੋਲ ਕਰਾ ਤੇ ਗਿਆ, ਮੈਂਬਰ ਸਰਪੰਚ ਕੋਲੇ ਗਏ ਸੀ।
ਹਾਂ
ਆਹ ਵੇਖ ਲਓ, ਆਹ ਸਾਈਨ ਕੀਤੇ ਨੇ ਹੋਏ ਨੇ ਤੇ ਆਹ ਆਹ ਵੇਖ ਲਓ, ਆਧਾਰ ਕਾਰਡ ਤੇ ਸਾਈਨ ਕੀਤੇ ਹੋਏ ਨੇ, ਸਟਾਮ ਕੀਤਾ।
ਹੂੰ ਹੂੰ
ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਲੈ ਤੇ ਗਿਆ, ਨਾਲ ਹਿੱਸਾ ਆ ਕੋਠੀ ਦੇ ਸਾਰੇ ਲੈ ਆਹ ਗੇਟ ਦਾ ਇਹ ਸਾਰਾ ਕੁਝ ਦੇ ਦੇ, ਕਿਹੜੇ ਲੈਣਾ ਸਾਡੇ ਕੋਲ ਲੈ ਲਵੇ, ਸਾਨੂੰ ਆਪਦੇ ਵੱਲੋਂ ਕਿਹੜਾ ਦੇਣਾ ਸਾਨੂੰ ਦੇ ਦੇਵੇ, ਵੀ ਸਾਡੇ ਨਾਲ ਐਵੇਂ ਲੜਾਈਆਂ ਨਾ ਪਾਵੇ।
ਹੂੰ ਹਾਂ ਨਹੀਂ, ਹੁਣ ਜਿਹੜਾ ਉਹ ਕਹਿ ਰਹੇ ਹੈ ਮ, ਤੁਹਾਡੇ ਮਾਤਾ ਪਿਤਾ ਵੀ ਘਰੋਂ ਕੱਢਿਆ ਤੁਸੀਂ, ਕੀ ਉਹ ਅ, ਅ, ਮਸਲਾ ਹੈ?
ਸਾਰਾ ਪਿੰਡ ਗਵਾਹ ਹੈਗਾ, ਪੰਚਾਇਤ ਗਵਾਹ ਹੈਗੀ ਹੈ। ਸਾਡਾ ਦਾਦਾ ਆਪ ਖੁਦ ਸਾਬਕਾ ਸਰਪੰਚ ਮਹਿੰਦਰ ਸਿੰਘ ਸਾਬਕਾ ਸਰਪੰਚ ਹੈ, ਉਹ ਗਵਾਹ ਹੈਗੇ ਨੇ ਵੀ ਕੱਢਿਆ।
ਹਾਂ
ਇਹ ਆਪੇ ਜਾਂਦੇ, ਕਦੇ ਦੂ- ਦੂਸਰੇ ਦੇ, ਕਦੇ ਰਾਤੀ ਬਾਰਾਂ ਵਜੇ ਆਉਂਦੇ ਨੇ, ਕਦੇ ਗਿਆਰਾਂ ਵਜੇ ਆਉਂਦੇ ਨੇ, ਕਦੇ ਆਪਦੀ ਮਨ ਮਰਜ਼ੀ ਨਾਲ ਜਾਂਦੇ ਨੇ।
ਹਾਂ
ਸਵੇਰੇ ਜਾਂਦੇ ਰਹਿੰਦੇ ਨੇ, ਆ ਜਾਂਦੇ ਨੇ, ਜਾਂਦੇ ਰਹਿੰਦੇ ਨੇ, ਆ ਜਾਂਦੇ ਨੇ। ਅਸੀਂ ਪੁੱਛਣੇ ਕਿੱਧਰ ਜਾਂਦੇ ਜੇ, ਸਾਨੂੰ ਇਹ ਅੱਗੋਂ ਪੰਦ ਤੁਹਾਡੇ ਹੈਗਾ ਕੀ, ਤੁਸੀਂ ਸਾਡੇ ਪੁੱਛ ਕਿਵੇਂ ਸਕਦੇ ਜੇ?
ਅੱਛਾ, ਹੁਣ ਤੁਹਾਡਾ ਰੌਲਾ ਕਿਹੜੀ ਗੱਲ ਨੂੰ ਹੈ? ਜ਼ਮੀਨ ਤਾਂ ਵੰਡੀ ਹੋਈ ਹੈ ਸਾਰੀ।
ਜ਼ਮੀਨ ਉਹ ਸਾਨੂੰ ਵਾਰ ਦੇਖ ਸਾਡੀ ਵੱਟ ਪਵਾ ਸਾ- ਚੱਲੋ ਕੋਈ ਜਣਾ ਚੱਲੇ ਸਾਡੇ ਨਾਲ, ਜਿਹੜਾ ਵੀ ਬੰਦਾ ਚੱਲਦਾ ਸਾਡੇ ਨਾਲ ਚੱਲੇ, ਵੱਟ ਪਵਾ ਤੇ ਆ ਸਾਨੂੰ ਦੱਸ ਦਿਓ, ਆਹ ਜ਼ਮੀਨ ਇਹਨਾਂ ਦੀ ਆ ਹੁੰਦੀ ਹੈ, ਸਾਨੂੰ ਦੱਸੋ ਸਹੀ ਵੀ ਆਹ ਤੁਹਾਡਾ ਚੀਜ਼ ਹੈ।
ਜ਼ਮੀਨ ਵਾਹਣ ਨਹੀਂ ਦਿੰਦਾ ਸਾਨੂੰ, ਜ਼ਮੀਨ ਨਹੀਂ ਵਾਹਣ ਦਿੰਦਾ
ਹਾਂ
ਸਾਨੂੰ ਕੋਈ ਚੀਜ਼ ਨਹੀਂ ਦੇਣ ਦਾ।
ਸਾਨੂੰ ਘਰੇ ਸਾਨੂੰ
ਸਾਨੂੰ ਦੱਸੇ, ਸਾਨੂੰ ਤਾਂ
ਅੱਛਾ, ਤੁਹਾਨੂੰ ਵਾਹ ਨਹੀਂ ਦਿੰਦਾ?
ਨਹੀਂ ਵਾਹਣ ਨਹੀਂ ਦਿੰਦਾ।
ਦੱਸੇ ਵੀ ਇਸ ਤਰ੍ਹਾਂ ਕਿ ਆਹ ਜ਼ਮੀਨ ਮਿੱਤਰਾ ਤੁਹਾਡੀ ਜ਼ਮੀਨ ਹੈ, ਆਹ ਇਹਦੀ ਜ਼ਮੀਨ ਹੈ, ਸਾਨੂੰ ਕੋਈ ਚੀਜ਼ ਨਹੀਂ ਦਿੰਦਾ ਪਿਆ।
ਨਹੀਂ, ਜ਼ਮੀਨ ਹੁਣ ਵਾਹੁੰਦਾ ਕੌਣ ਪਿਆ?
ਹੁਣ ਇੱਕ ਵਾਰੀ ਵਾਹ ਕੇ ਆ ਗਿਆ, ਇਹ ਵੀ ਆਪਦੀ ਵਾਹ ਕੇ ਆ ਗਿਆ ਸੀ, ਆਪਦੀ ਵਾਹ ਕੇ ਆ ਗਿਆ। ਕੱਲ ਉੱਥੇ ਕਹਿ ਕੇ ਗਿਆ ਮੈਂ ਇੱਥੇ ਤੁਹਾਨੂੰ ਇੱਥੇ ਜ਼ਮੀਨ 'ਤੇ ਮੈਂ ਵੜਨ ਨਹੀਂ ਦੇਣਾ, ਤੁਹਾਡੇ ਨਾਲ ਮੈਂ ਉੱਥੇ ਦੱਸਾਂ
ਹਾਂ
ਸਾਨੂੰ ਰਾਈਫਲਾਂ ਦੱਸਦਾ ਅਸੀਂ ਮਾਰ ਦੇਣਾ
ਦਾ।
ਹਾਂਜੀ, ਅੱਗੇ ਆ ਜਾਓ।
ਸਾਨੂੰ ਦੱਸਦਾ ਅਸੀਂ ਮਾਰ ਦੇਣਾ ਤੁਹਾਨੂੰ, ਘਰੋਂ ਕੱਢ ਦੇਣਾ ਹੈ।
ਅੱਛਾ।
ਅਸੀਂ ਅਸੀਂ ਐਂ ਕਰਾ ਦਿਆਂਗੇ। ਸਾਰੇ ਇਹਦੇ ਨਾਲ ਬੰਦੇ ਬੜੇ ਨਿੱਘੇ ਨੇ।
ਹੂੰ
ਇਹ ਰੋਜ਼ ਘੁੰਮਦਾ ਪਿੰਡ 'ਚ ਬੰਦੇ ਲੈ ਤੇ ਅਸੀਂ ਫਿਰ ਵੀ ਆਪਦੀ ਜਾਨ ਬਚਾਉਂਦੇ ਫਿਰਨੇ ਆ। ਮੈਂ ਸ਼ਹਿਰ 'ਚ ਕਰਿਆਨੇ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਆ।
ਹੂੰ
ਮੇਰੇ ਮਗਰ ਅੱਗੇ ਦੋ ਵਾਰੀ ਪੰਚਾਇ ਪਰਚੇ ਕਰਾਏ ਨੇ ਇਹਨੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਤੁਸੀਂ ਬੇਟੇ ਹੋ ਸਤਨਾਮ ਸਿੰਘ ਦੇ?
ਹਾਂਜੀ ਹਾਂਜੀ।
ਅੱਛਾ, ਤੇ ਤੁਹਾਡਾ ਕੀ ਨਾਂ ਹੈ?
ਦੋ
ਅਮਨ ਕੁਮਾਰ।
ਤੁਸੀਂ ਵੀ ਬੇਟੇ ਹੋ?
ਹਾਂ, ਮੈਂ ਵੱਡਾ ਬੇਟਾ। ਸਾਡਾ ਛੋਟਾ ਕਿਹੜਾ ਬ- ਭਰਾ ਮੇਰਾ ਰਮਨ ਕੁਮਾਰ ਹੈ,
ਉਹ ਡਿਊਟੀ ਤੇ ਗਿਆ
ਹਾਂ।
ਉਹ ਆਦੇ ਡਿਊਟੀ ਤੇ ਗਿਆ ਹੋਇਆ।
ਹੋਇਆ।
ਉਹ ਅਜੇ ਪ- ਕੱਚਾ ਹੈਗਾ ਸਰਕਾਰੀ ਮੁਲਾਜ਼ਮ, ਉਹਨੂੰ ਵੀ ਘਰੋਂ ਕੱਢ ਦੇਣੇ, ਉਹਨੂੰ ਮਾਰ ਦੇਣ।
ਅੱਛਾ।
ਉਹਨੇ ਅੱਗੇ ਦਵਾਈ ਪੀਤੀ ਸੀ, ਇਹਨਾਂ ਨੇ ਪ- ਦਵਾਈ ਪਵਾਈ ਸੀ ਅੱਗੇ ਛੇ ਮਹੀਨੇ ਪਹਿਲਾਂ, ਅੱਜ ਤਾਂ ਹੋ ਗਏ ਨੇ ਤਿੰਨ ਚਾਰ ਸਾਲ ਹੋ ਗਏ ਨੇ ਕਿ ਦਵਾਈ
ਅੱਛਾ।
ਤਿੰਨ ਚਾਰ ਸਾਲ ਹੋ।
ਇਹਨਾਂ ਨੇ ਦਵਾਈ ਪਵਾਈ ਸੀ, ਉਹਨੂੰ ਮਾਰਨਾ ਚਾਹੁੰਦੇ ਸੀ ਸਾਨੂੰ।
ਇੰਨਾ ਕਾਹਤੋਂ ਵਧਾਤਾ ਤੁਸੀਂ?
ਹੈਂ, ਤਾਂ ਅਸੀਂ ਉਹਦਾ ਦਾਖਲ ਕੀਤੀ ਰੱਖਿਆ ਸੀ
ਘਰੇਲੂ ਰੌਲਾ ਸੀ ਤੁਹਾਡਾ, ਬੈਠ ਕੇ ਨਹੀਂ ਹੱਲ ਹੁੰਦਾ ਸੀਗਾ?
ਅਸੀਂ ਪੰਚਾਇਤ ਕੋਲ ਸਾਰੇ ਕੋਲ ਗਏ ਸੀਗੇ, ਪੰਚਾਇਤ ਨੇ ਸਾਰਾ ਹੱਲ ਕਰ ਦਿੱਤਾ ਸੀਗਾ,
ਬੈਠ ਕੇ। ਹੁਣ ਹੱਲ ਕਰ ਦਿੱਤਾ
ਹਾਂ।
ਫਿਰ ਵੀ ਇਹ ਸਾਡੇ ਨਹੀਂ ਕੋਈ ਕਰ ਰਿਹਾ, ਸਾਡੀ ਗੱਲ ਸੁਣ ਨਹੀਂ ਰਿਹਾ।
ਸੀ ਪੰਚਾਇਤ ਨੇ, ਫਿਰ ਵੀ ਇਹ ਫਿਰ ਵੀ ਨਹੀਂ ਕੁਛ ਕਰਦਾ ਪਿਆ।
ਅੱਛਾ, ਪੰਚਾਇਤੀ ਤੌਰ ਤੇ ਤੁਹਾਡਾ ਸਾਰਾ ਅ, ਵੰਡ ਵੰਡਈਆ
ਹੱਲ ਵੰਡ
ਵੰਡ ਵੰਡਈਆ
ਹੋਇਆ ਹੈ।
ਵੰਡਾਈਆ ਹੋਇਆ ਵਾ।
ਹੋਇਆ ਹੈ ਜੀ।
ਅੱਛਾ, ਪਰ ਕਾਬਜ ਕਾਬਜ ਨਹੀਂ ਹੈਗੇ ਤੁਸੀਂ?
ਹਾਂ, ਕਾਬਜ ਨਹੀਂ ਹੈਗੇ।
ਹਾਂਜੀ,
ਹੁਣ ਕਦੇ ਇੱਥੋਂ ਆ ਜਾਂਦਾ, ਕਦੇ ਕੀ ਕਰਦਾ, ਕਦੇ ਕੀ ਕਰਦਾ, ਕੋਈ ਚਾਰ ਬੰਦੇ ਫਿਰ ਲੈ ਆਉਂਦਾ।
ਸਾਡੇ ਨਿੱਕੇ ਨਿੱਕੇ ਜਵਾਕ,
ਐਂ ਤਾਂ ਕਦੇ ਹੁਣ ਵੀਡੀਓ ਹੁਣ ਤੁਹਾਡੇ ਸਾਹਮਣੇ ਕੱਲ੍ਹ ਉਹਨੇ ਉੱਥੇ ਪ- ਐਵੇਂ ਬਿਨਾਂ ਕੱਲ੍ਹ ਅੱਗੇ ਵੀ ਚਾਰਾਂ ਵਾਰੀ ਗਿਆ ਥਾਣੇ ਦੇ ਵਿੱਚ। ਅਸੀਂ ਮੈਂ ਕਦੇ ਕਿੱਧਰ ਜਾਈਦਾ, ਕਦੇ ਕਦੇ ਦਾਦੇ ਕੋਲੇ ਜਾਵੀਦਾ।
ਸਾਡੇ ਕੋਲ ਕੋਈ ਚੀਜ਼ ਨਹੀਂ ਛੱਡੀ ਇਹਨੇ, ਇੱਕ ਚਮਚ ਤੱਕ ਨਹੀਂ ਛੱਡਿਆ।
ਹੂੰ।
ਅੰਦਰ ਕੋਈ ਬਿਸਤਰਾ ਨਹੀਂ ਛੱਡਿਆ ਸਾਡੇ ਕੋਲ ਜਿਹੜਾ ਅਸੀਂ ਬਿਸਤਰਾ ਬੱਚਿਆਂ ਨੂੰ ਪਾ ਦਈਏ।
ਹੂੰ।
ਸਾਰੇ ਬਿਸਤਰੇ ਵੀ ਚੱਕ ਕੇ ਲੈ ਗਏ ਨੇ, ਸਾਰਾ ਕੁਝ ਚੱਕ ਕੇ ਲੈ ਗਏ ਨੇ। ਅਜੇ ਵੀ ਕਹਿੰਦੇ ਨੇ ਅਸੀਂ ਇਹਨਾਂ ਨੂੰ ਕੁਝ ਨਹੀਂ ਦੇਣਾ। ਅਸੀਂ ਹੋਰ ਇਸ ਤੋਂ ਉੱਤੇ ਉਹਨਾਂ ਨੂੰ ਕੀ ਦੇਈਏ, ਦੱਸੋ ਸਾਨੂੰ।
ਇਹ ਕੀ ਕਰੀਏ, ਸਾਡਾ ਕੀ ਇਨਸਾਫ ਸਾਨੂੰ ਦਿੱਤਾ ਜਾਵੇ ਬਸ।
ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਡੇ ਕਹਿਣ ਦਾ ਮਤਲਬ ਨਜਾਇਜ਼ ਤੁਹਾਡੇ ਨ-
ਸਾਡਾ ਸੋਨਾ ਕਿਹੜਾ ਹੈਗਾ ਸੀ ਘਰ ਦਾ, ਉਹ ਇਹਦੇ ਕੋਲ ਤੀਹ ਤੋਲੇ ਸੋਨਾ ਹੈਗਾ ਤੇ ਮੇਰੇ ਕਿਹੜੇ ਸਹੁਰਿਆਂ ਦਾ ਸੋਨਾ ਪਾਇਆ, ਮੈਨੂੰ ਕਦੇ ਕਿ ਕਿਹੜਾ ਅਹ, ਮੇਰੇ ਘਰ ਵਾਲੇ ਨੂੰ ਸੋਨਾ ਪਾਇਆ ਹੋਇਆ, ਉਹ ਵੀ ਇਹਦੇ ਕੋਲ ਹੈਗਾ।
ਹਾਂ।
ਉਹ ਕਦੇ ਕਹਿੰਦਾ ਮੈਂ ਅੱਜ ਦੇ ਦੇਣਾ, ਮੈਂ ਇਹਨੂੰ ਕਹਿੰਦਾ ਕਦੇ ਮੈਂ ਦੇ ਦੇਣਾ, ਕਦੇ ਕਹਿੰਦਾ ਮੈਂ ਨਹੀਂ ਦੇਣਾ।
ਹੂੰ। ਹੂੰ।
ਸਾਨੂੰ ਲਾਰੇ ਤੇ ਲਾਰਾ ਲਾਈ ਜਾਂਦਾ, ਸਾਨੂੰ ਕੋਈ ਸਮਝ ਨਹੀਂ ਆਉਂਦੀ ਪਈ ਅਸੀਂ ਕੀ ਕਰੀਏ ਕੀ ਨਾ ਕਰੀਏ। ਅਸੀਂ ਜਵਾਕਾਂ ਨੂੰ ਸਕੂਲ ਦੇ ਅੱਗੇ ਫੀਸ ਦੇਣੀ ਸੀ, ਮੈਂ ਬੜੇ ਮੁਸ਼ਕਲ ਫੀਸ ਦੇ ਤੇ ਆਇਆ ਮੈਂ, ਬੱਚਿਆਂ ਨੂੰ ਔਖਾ ਪੜ੍ਹਾ।
ਬੱਚਿਆਂ ਨੂੰ ਔਖਾ ਪੜ੍ਹਾ ਰਹੇ ਹਾਂ ਅਸੀਂ।
ਅਸੀਂ ਮੈਂ
ਹੂੰ।
ਸਾਨੂੰ ਕੋਈ ਆੜ੍ਹਤ ਤੋਂ ਵੀ ਨਹੀਂ ਪੈਸੇ ਮਿਲ ਰਹੇ, ਕਿੱਧਰੋਂ ਨਹੀਂ ਮਿਲ ਰਹੇ।
ਤਾਂ ਇਹਨਾਂ ਨੂੰ ਆਖਿਆ
ਕੁਛ ਹੋਵੇਗਾ ਤਾਂ ਆੜ੍ਹਤੀਆ ਪੈਸੇ ਦੇਵੇਗਾ।
ਹੂੰ। ਹੂੰ।
ਤੇ ਨਾਲੇ ਸਾਡਾ ਸੋਨਾ ਵੀ ਤੀਹ ਤੋਲੇ।
ਕਾਰਨ ਕੀ ਹੈ? ਤੁਹਾਡਾ ਬਾਪ ਹੈ, ਤੁਹਾਡੀ ਮਾਂ ਹੈ, ਕਿਉਂ ਆਪਦੇ ਧੀਆਂ ਪੁੱਤਾਂ ਨਾਲ ਐ ਕਿਉਂ ਕਰਦੇ ਪਏ ਆ? ਕੀ ਕਾਰਨ ਕੀ ਮੰਨਦੇ?
ਉਹ ਸ਼ੁਰੂ ਤੋਂ ਹੀ ਐਵੇਂ ਕਰਦੇ ਨੇ, ਉਹ ਸ਼ੁਰੂ ਤੋਂ ਐਂਸ਼ੀ ਵਾਲੇ ਹੈਗੇ ਨੇ।
ਕਦੇ ਕਿੱਥੇ ਜਾਂਦੇ ਆ, ਕਿਤੇ ਕਿੱਥੇ,
ਕਦੇ ਕਿੱਥੇ, ਕਦੇ ਉਹਨਾਂ ਕੋਈ ਦੁਨੀਆ ਦਾ ਕੋਨਾ ਨਹੀਂ ਛੱਡਾ ਘੁੰਮਣ ਫਿਰਨ ਤੇ ਐਸ਼ ਕਰਨ ਵਾਲਾ ਇੱਕ ਕੋਈ ਉਹਨਾਂ ਚੀਜ਼
ਕੋਈ ਘੁੰਮਣ ਫਿਰਨ ਵਾਲੀ।
ਅੱਛਾ।
ਨਹੀਂ ਛੱਡੀ ਕਿਹੜੀ ਨਾ ਘੁੰਮਿਆ ਹੋਵੇ।
ਹਾਂ,
ਇਹਨੂੰ ਪੁੱਛ ਲਓ ਜਿਹੜਾ ਮਰਜ਼ੀ ਵੀ ਆਹ ਰਾਹ ਕਿੱਧਰ ਨੂੰ ਜਾਂਦਾ, ਪੂਰੇ ਇੰਡੀਆ ਦੇ ਵਿੱਚ ਇਹਨੂੰ ਸਾਰੇ ਰਸਤਿਆਂ ਦਾ ਪਤਾ, ਕੋਈ ਇਹਨੇ ਚੀਜ਼ ਨਹੀਂ ਛੱਡੀ ਵੀ ਕਿੱਥੇ ਨਾ ਗਿਆ ਹੋਵੇ।
ਸਾਡੀ ਗੱਡੀ ਵੀ ਗਈ, ਟਰੈਕਟਰ ਵੀ ਗਿਆ।
ਹੁਣ ਇਹਨੇ ਨਾਲ ਹੁਣ ਪਰ ਦੇ ਕੇ ਪਾਸਪੋਰਟ ਬਣਵਾਈ ਫਿਰਦਾ ਸੀ, ਪੁੱਛ ਲਓ ਪਾਸਪੋਰਟ ਵੀ ਇਹਦਾ ਬਣਿਆ। ਹੁਣ ਬਾਹਰ ਇਹਨੇ ਜਾਣਾ ਸੀ ਘੁੰਮਣ ਫਿਰਨ, ਪਤਾ ਨਹੀਂ ਕਿੱਥੇ ਜਾਣਾ ਸੀ, ਪਾਸਪੋਰਟ ਆ ਪਿਛਲੇ ਮਹੀਨੇ ਦਾ।
ਤੁਹਾਡੇ ਕਹਿਣ ਦਾ ਮਤਲਬ ਵੀ ਘੁੰਮਣ ਫਿਰਨ ਦੇ ਸ਼ੌਕੀਨ ਨੇ ਦੋਨੇ
ਹਾਂ
ਹਾਂਜੀ,
ਮਾਂ-ਬਾਪ ਤੁਹਾਡੇ?
ਘੁੰਮਣ ਫਿਰਨ ਦੇ ਐਸ਼ੀ ਕਰਨ ਦੇ ਸ਼ੌਕੀਨ ਨੇ, ਐਸ਼ ਕਰਦੇ ਨੇ ਵੀ ਐਸ਼ੀ ਕਰਦੇ ਨੇ, ਪਤਾ ਨਹੀਂ ਕੀ ਕੀ ਕਰਦੇ ਨੇ, ਸਾਨੂੰ ਨਹੀਂ ਦੱਸਦੇ ਜਾਂਦੇ।
ਸਾਨੂੰ ਨਹੀਂ ਦੱਸਦੇ, ਸਾਨੂੰ ਨਾ ਪੈਸਾ ਇੱਕ ਵੀ ਵਿਖਾਉਂਦੇ। ਅਸੀਂ ਆਪ ਦੀ ਦਿਹਾੜੀਆਂ ਕਰ ਤੇ ਅਸੀਂ ਕਰੀਏ ਜੋ ਕੁਛ ਵੀ ਕਰੀਏ।
ਆਪ ਜਦ ਆਉਂਦੇ ਨੇ ਕਿੱਥੇ। ਹਾਂ ਹਾਂ।
ਹੁਣ ਕਹਿਣ ਦਾ ਮਤਲਬ ਆਹ ਜਿਹੜਾ ਤੁਹਾਡਾ ਘਰ ਹੈ, ਇਹ ਘਰ ਦੇ ਵਿੱਚ ਮਤਲਬ ਕਿ ਤੁਸੀਂ ਉਹਨਾਂ ਨੂੰ ਨਹੀਂ ਕੱਢਿਆ ਬਾਹਰ?
ਨਹੀਂ
ਤੁਸੀਂ ਇਹ ਕਹਿੰਦੇ ਆ ਵੀ ਇੱਥੇ ਜਦੋਂ ਮਰਜ਼ੀ ਆ ਕੇ ਰਹਿਣ?
ਜਦੋਂ ਮਰਜ਼ੀ ਆ ਕੇ ਰਹਿਣ, ਜਦੋਂ ਮ- ਜਦੋਂ ਆਹ ਵੇਖ ਲਓ, ਆਹ ਸਟਾਮ ਕੀਤਾ, ਸਾਡੇ ਪੈਸੇ ਕਿਹੜੇ ਦਿੱਤੇ ਨੇ, ਜਦੋਂ ਮਰਜ਼ੀ ਆ ਕੇ ਰਹਿਣ, ਜਿੱਥੇ ਮਰਜ਼ੀ, ਵੀ ਸਾਡੇ ਨਾਲ ਸਿਰਫ ਸ- ਲੜਾਈ ਬਾਜੀ ਨਾ ਕਰਨਾ ਕਦੇ ਵੀ, ਸਾਡੇ ਨਾਲ ਨਾ ਦੁੱਖ ਸੁੱਖ ਵੀ ਨਾ, ਸਾਡੇ ਜਵਾਕਾਂ ਨੂੰ ਮਾਰਨਾ, ਸਾਨੂੰ ਮਾਰਨਾ, ਫਿਕਰ ਨਾ ਕਰਨਾ, ਕੋਈ ਵੀ ਗੱਲਬਾਤ ਨਾ ਕਰਨਾ।
ਅੱਛਾ, ਜਦੋਂ ਹਾਂ ਹਾਂ
ਆਪਦੀ ਥਾਂ ਦੇ ਨੇ ਪੈਸੇ ਲੈ ਲਏ ਨੇ ਸਾਡੇ ਕੋਲੋਂ, ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਲੈ ਲਿਆ।
ਸਾਡੇ ਸਾਰੇ ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਲੈ ਲੈ ਲਿਆ ਆੜ੍ਹਤ ਤੋਂ। ਉਹ ਆੜ੍ਹਤੀਆ ਪੈਸੇ ਨਹੀਂ ਦਿੰਦੇ, ਮਸਾਂ ਲੈ ਕੇ ਉੱਥੇ ਪੈਸੇ ਦਿੱਤੇ ਨੇ।
ਅੱਛਾ, ਆ ਕੋਠੀ ਦੇ ਪੈਸੇ ਲੈ ਲਏ?
ਆਹ ਕੋਠੀ ਪੈਸੇ ਲੈ
ਹਾਂਜੀ, ਕੋਠੀ ਦੇ ਪੈਸੇ ਲੈ ਲਏ ਨੇ ਉਹਨੇ। ਆ ਵਿੱਚ ਸਟਾਮ 'ਤੇ ਲਿਖਿਆ ਹੋਇਆ, ਸਾਰਾ ਕੁਝ ਲਿਖਿਆ ਹੋਇਆ।
ਅੱਛਾ, ਕੋਠੀ ਦੇ ਪੈਸੇ ਉਹ ਲੈ ਚੁੱਕਿਆ ਹੈ।
ਲੈ ਚੁੱਕਿਆ ਹੈ।
ਤੁਸੀਂ ਫੇਰ ਵੀ ਕਹਿੰਦੇ ਹੋ ਵੀ ਰਹਿਣਾ ਤੇ ਰਹਿ ਲਵੇ, ਕੋਈ ਗੱਲ ਨਹੀਂ।
ਰਹਿ ਲਵੇ ਕੋਈ ਗੱਲ, ਫਿਰ ਵੀ ਕਹਿੰਦੇ ਵੀ ਆਦਾ ਰਹਿਣਾ ਰਹਿ ਲਵੇ।
ਰਹਿ ਲਵੇ, ਫਿਰ ਵੀ ਅਸੀਂ ਕਹਿੰਦੇ ਰਹਿ ਲਵੇ।
ਅਸੀਂ ਅਸੀਂ ਇਹਨੂੰ ਅਜੇ ਤੱਕ ਨਹੀਂ ਆਖਿਆ ਵੀ ਤੂੰ ਤੂੰ ਚਲਾ ਜਾ। ਇਹ ਆਪ ਦੀ ਧੱਕੇ ਨਾਲ ਜਾਂਦਾ ਹੁੰਦਾ ਸੀ। ਉਸ ਦਿਨ ਪੰਚਾਇਤ ਦੇ ਵਿੱਚ ਮੈਂ ਇੱਕ ਗੱਲ ਪੁੱਛੀ, ਮੈਂ ਡੈਡੀ ਤੂੰ ਇੱਕ ਗੱਲ ਦੱਸ ਵੀ ਤੈਨੂੰ ਅੱਜ ਤੱਕ ਅਸੀਂ ਕੱਢਿਆ? ਆਂਦਾ ਨਹੀਂ। ਆਂਦਾ ਮੈਂ ਕੱਲ੍ਹ ਵੀ ਉਹਨਾਂ ਨੇ ਪੁੱਛਿਆ, ਸਾਰੇ ਦੇ ਕੇ ਰਿਸ਼ਤੇਦਾਰਾਂ ਨੇ ਪੁੱਛਿਆ ਵੀ ਉਹਨਾਂ ਤੈਨੂੰ ਕੱਢਿਆ? ਆਂਦਾ ਮੈਂ ਆਪਦੀ ਮਰਜ਼ੀ ਨਾਲ ਜਾ ਗਿਆ, ਸਮਾਨ ਚੱਕਿਆ। ਅਸੀਂ ਜਦੋਂ ਵੀ ਇੱਕ ਕੋਈ ਗੱਲ ਸਾਨੂੰ ਪੰਚਾਇਤਾਂ ਦੇ ਸੀ ਵੀ ਤੁਸੀਂ ਕਿੱਧਰ ਜਾਵਣ ਦੇ, ਤੁਸੀਂ ਇਹਨਾਂ ਨੂੰ ਬੋਲਣਾ ਨਹੀਂ, ਨਾ ਤੁਸੀਂ ਇਹਨੂੰ ਪੁੱਛਣਾ ਨਾ ਦੱਸਣਾ, ਇਹ ਸਮਾਨ ਚੱਕਣ ਜੋ ਵੀ ਚੱਕਣਾ ਸੀ, ਜਿਵੇਂ ਤੁਸੀਂ ਕਹੋਗੇ ਅਸੀਂ ਕੁਛ ਨਹੀਂ ਕਰਦੇ, ਅਸੀਂ ਨਹੀਂ ਬੋਲਦੇ ਕਿਸੇ ਗੱਲੋਂ ਵੀ।
ਹੂੰ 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 ਤਾਂ ਬਿਲਕੁਲ ਅ, ਦੂਜੀ ਧਿਰ ਦੀ ਅ, ਤਸਵੀਰਾਂ ਵੀ ਤੁਹਾਨੂੰ ਦਿਖਾਈਆਂ। ਇਹ ਕੋਠੀ ਹੈ ਜਿਸ ਦੇ ਵਿੱਚੋਂ ਸਤਨਾਮ ਸਿੰਘ ਕਹਿੰਦਾ ਕਿ ਉਸ ਨੂੰ ਅਤੇ ਉਸ ਦੀ ਪਤਨੀ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਇਹ ਟਰੈਕਟਰ ਹੈ ਅ, ਜਿਸ ਨੂੰ ਲੈ ਕੇ ਵਿਵਾਦ ਪੂਰਾ ਸ਼ੁਰੂ ਹੋਇਆ। ਤਾਂ ਇਹ ਬੱਚੇ ਹੈ ਸਤਨਾਮ ਸਿੰਘ ਦੇ ਬੇਟੇ ਹੈ ਦੋਨੇ, ਪੋਤੇ ਪੋਤੀਆਂ ਇੱਥੇ ਅ, ਜੋ ਕਹਿੰਦੇ ਆ ਕਿ ਇਹੋ ਜੀ ਕੋਈ ਗੱਲ ਨਹੀਂ, ਨਾ ਹੀ ਅਸੀਂ ਘਰੋਂ ਕੱਢਿਆ। ਬੇਸ਼ੱਕ ਦੀ ਉਸ ਦੇ ਵੱਲੋਂ ਕੋਠੀ ਦੇ ਵਿੱਚੋਂ ਆਪਣਾ ਬੰਦਾ ਹਿੱਸਾ ਲੈ ਲਿੱਤਾ ਗਿਆ ਹੈ। ਇਸ ਦੇ ਬਾਵਜੂਦ ਵੀ ਇਹ ਕਹਿੰਦੇ ਆ ਕਿ ਸਤਨਾਮ ਸਿੰਘ ਜਦ ਮਰਜ਼ੀ ਆਪਦੇ ਘਰ ਦੇ ਵਿੱਚ ਆ ਕੇ ਰਹਿ ਸਕਦਾ ਹੈ। ਔਰ ਅ, ਦੂਜੀ ਧਿਰ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅ, ਜਿਹੜਾ ਹੈਗਾ ਅ, ਇਹ- ਇਸ ਪਰਿਵਾਰ ਦੇ ਨਾਲ ਜਾਂ ਦੋ- ਆਪਣੇ ਮਾਂ-ਬਾਪ ਦੇ ਨਾਲ ਬੁਰਾ ਵਤੀਰਾ ਨਹੀਂ ਕੀਤਾ ਜਾਂਦਾ। ਪਰ ਦੋਨੇ ਅ, ਦੱਸ ਰਹੇ ਆ, ਇਹ ਬੱਚੇ ਦੱਸ ਰਹੇ ਆ ਕਿ ਉਹਨਾਂ ਦੇ ਮਾਂ-ਬਾਪ ਘੁੰਮਣ ਫਿਰਨ ਦੇ ਸ਼ੌਕੀਨ ਹੈਗੇ ਆ, ਅ, ਇੰਡੀਆ ਸਾਰਾ ਦਾ ਸਾਰਾ ਹੀ ਉਹਨਾਂ ਨੇ ਘੁੰਮਿਆ ਹੋਇਆ ਤੇ ਹੁਣ ਪਾਸਪੋਰਟ ਬਣਵਾਏ ਆ ਤੇ ਬਾਹਰ ਜਾਣ ਦੀ ਵੀ ਤਿਆਰੀ ਕਰ ਰਹੇ ਆ। ਔਰ ਪਰਿਵਾਰ ਦੇ ਵਿੱਚ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੇ ਵਿਵਾਦ ਇੰਨੇ ਕੁ ਭਖ ਗਏ ਕਿ ਹੁਣ ਜਿਹੜਾ ਮਸਲਾ ਹੈਗਾ ਉਹ ਅ, ਮੀਡੀਆ ਦੇ ਵਿੱਚ ਵੀ ਆ ਗਿਆ। ਤਾਂ ਦੁਖੀ ਨੇ ਬੱਚੇ ਨੇ, ਇਹ ਬੇਟਾ ਹੈ, ਦੁਖੀ ਹੈ, ਵੱਡਾ ਬੇਟਾ ਹੈ ਬਹੁਤ ਅ, ਦੁਖੀ ਹੈ, ਛੋਟਾ ਬੇਟਾ, ਦੋਨੇ ਦੁਖੀ ਨੇ ਕਿ ਮਾਂ-ਬਾਪ ਇਹੋ ਜਿਹਾ ਵਤੀਰਾ ਕਰ ਰਹੇ ਨੇ ਆਪਣੀ ਔਲਾਦ ਦੇ ਨਾਲ। ਤਾਂ
ਛੋਟੇ ਭਰਾ ਨੇ ਰੋਟੀ ਕੋਈ ਨਹੀਂ ਖਾਧੀ, ਤਿੰਨ ਦਿਨ ਹੋ ਗਏ ਨੇ।
ਸਾਡੇ ਵਿੱਚ ਜੋ ਕੁਝ ਵੀ ਹੁੰਦਾ ਤਿੰਨਾਂ ਭਰਾਵਾਂ ਨੂੰ ਜਾਂ ਸਾਡੇ ਘਰ ਤੇ ਕਿਸੇ ਚੀਜ਼ ਨੂੰ ਕੁਝ ਹੁੰਦਾ ਹੈ, ਗੁਰਮੁਖ ਸਿੰਘ ਸਾਨੂੰ ਕਾਲਾ ਸਿੰਘ ਇਹ ਸਾਨੂੰ ਧਮਕੀਆਂ ਦੇ ਰਹੇ ਨੇ, ਤੇ ਨਾਲ ਹੈਗਾ ਮੇਰਾ ਮਾਮਾ ਮਹਿੰਦਰ ਸਿੰਘ, ਜੋ ਕਿ ਮੇਰੇ ਮਾਮੇ ਸਾਰੇ ਸੱਤ ਹੈਗੇ ਨੇ, ਜਿਨ੍ਹਾਂ ਵਿੱਚੋਂ ਚਾਰ ਮਾਮੇ ਸਾਡੇ ਨਾਲ ਹੈਗੇ ਨੇ, ਜਿਹਦੇ ਵਿੱਚੋਂ ਮਹਿੰਦਰ ਸਿੰਘ ਸਨ of Kartar Singh ਤੇ ਫੁੰਮਣ ਸਿੰਘ ਸਨ of Kartar Singh ਤੇ ਚਿਮਨ ਸਿੰਘ ਸਨ of Kartar Singh.
ਹੂੰ ਹੂੰ
ਦੋ ਅਲੀ ਕਾ ਮੇਰੇ ਮਾਮੇ ਰਹਿੰਦੇ ਨੇ, ਫਿਰੋਜ਼ਪੁਰ ਆਮਨ ਦੇ ਨਾਲ ਪਿੰਡ ਹੈਗਾ ਹੈ, ਤੇ ਇੱਕ ਮੇਰਾ ਮਾਮਾ ਚਿਮਨ ਸਿੰਘ ਜਲਾਲਾਬਾਦ ਰਹਿੰਦਾ ਹੈ।
ਹੂੰ
ਇਹ ਸਾਨੂੰ ਧਮਕੀਆਂ ਦੇ ਰਹੇ ਨੇ, ਅਸੀਂ ਸਮਾਨ ਇਹਨਾਂ ਦਾ ਬਾਹਰ ਸੱਟਾਂਗੇ ਘਰੇ ਜਾ ਕੇ, ਅਸੀਂ ਇਹਨਾਂ ਨੂੰ ਘਰੋਂ ਬਾਹਰ ਕੱਢ ਦਿਆਂਗੇ। ਅਸੀਂ ਇਹਨਾਂ ਨੂੰ ਜੋ ਵੀ ਕਾਰਵਾਈ ਹੋਵੇ ਇਹਨਾਂ ਤੇ ਹੋਵੇ, ਸਾਡੇ ਤੇ ਜੋ ਵੀ ਹੋਵੇ, ਅੱਜ ਤੋਂ ਬਾਅਦ ਸਾਡੇ ਬੱਚਿਆਂ ਤੇ ਵੀ ਜੋ ਕੁਝ ਵੀ ਹੁੰਦਾ ਹੈ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਇਹ ਇਹ ਘਰ ਹੈ ਤੁਹਾਡਾ ਅੰਦਰ, ਠੀਕ ਹੈ, ਤੇ ਇਹ ਕਮਰੇ ਪਿੱਛੇ?
ਹਾਂਜੀ, ਅੰਦਰ ਘਰ। ਇੱਕ ਮੇਰੇ ਡੈਡੀ ਦਾ ਕਮਰਾ ਹੈ ਆ, ਡੈਡੀ ਮੇਰੇ ਆ, ਸਾਡੀ ਮਾਂ ਵੀ ਉਹਨਾਂ ਦਾ ਕਮਰਾ ਹੈ।
ਇੱਥੇ
ਇਹ ਘਰ ਹੈਗਾ ਉਹ ਸਾਰਾ ਹੈਗਾ ਹੀ ਉਹਨਾਂ ਦਾ ਸੀ।
ਅੱਛਾ।
ਉਹਨੇ ਸਾਨੂੰ, ਦਾਦਾ ਜੀ ਆਏ, ਉਹਨੇ ਆਖਿਆ ਸਾ ਮੈਂ ਕੋਠੀਆਂ ਬਣਾ ਕੇ ਦਿੱਤੀਆਂ ਨੇ, ਤੁਸੀਂ ਆਪੋ ਉਹਦੇ ਕਮਰੇ ਵੀ ਤੁਹਾਨੂੰ ਦੇ ਦੇ। ਆਹ ਮੇਰੇ ਛੋਟੇ ਭਰਾ ਦਾ ਕਮਰਾ ਹੈ।
ਹੂੰ
ਤੇ ਉਹ ਮੇਰੇ ਉਸ ਤੋਂ ਛੋਟੇ ਭਰਾ ਦਾ ਕਮਰਾ ਹੈ ਨਾਲ ਵਾਲਾ।
ਹੂੰ ਹੂੰ
ਆ ਉਹਨਾਂ ਦੇ ਦੋ ਕਮਰੇ ਹੈਗੇ ਨੇ। ਆਹ ਰਸੋਈ, ਫਰਿੱਜ ਆ, ਸਾਰਾ ਕੁਝ ਉਹਨਾਂ ਦਾ, ਪੱਖਾ ਵੀ ਉਹ ਸਾਰਾ ਉਤਾਰ ਕੇ ਲੈ ਗਏ ਨੇ ਸਾਰਾ ਕੁਝ ਉਤਾਰ।
ਅ ਨਹੀਂ, ਇਹ ਉਹ ਕਹਿੰਦੇ ਘਰੋਂ ਕੱਢਤਾ, ਤੇ ਤਾਲਾ ਕਿਹਨੇ ਲਾਇਆ?
ਤਾਲਾ ਉਹਨਾਂ ਦਾ ਹੀ ਆ ਬਣਿਆ, ਉਹਨਾਂ ਦੇ ਵਿੱਚ ਪਿਆ
ਇਹ ਤਾਲਾ ਉਹਨਾਂ ਹੀ ਲਾਇਆ, ਸਮਾਨ ਸਾਰਾ ਉਹਨਾਂ ਦਾ ਇੱਥੇ ਹੀ ਪਿਆ ਹੈ।
ਅੱਛਾ, ਇੱਥੇ ਹੀ ਸਮਾਨ ਪਿਆ।
ਸਮਾਨ ਦਾ ਪਿਆ, ਥੋੜਾ ਬਹੁਤਾ ਲੈ ਕੇ ਗਏ ਨੇ ਸਮਾਨ।
ਸਮਾਨ ਸਾਰਾ ਇੱਥੇ ਹੀ ਪਿਆ ਹੈ, ਕੋਈ ਸਮਾਨ
ਨਹੀਂ ਤੇ ਫਿਰ ਘਰੋਂ ਕਿਵੇਂ ਕੱਢਿਆ ਹੋਇਆ ਸਮਾਨ? ਜੇਕਰ ਤੁਸੀਂ ਕਹਿੰਦੇ ਸਮਾਨ ਇੱਥੇ ਪਿਆ, ਤੇ ਘਰੋਂ ਕਿੰਨੇ ਕੱਢਿਆ?
ਘਰੋਂ ਕੱਢਿਆ ਹੀ ਨਹੀਂ ਕਿਸੇ ਨੇ, ਕੱਢਿਆ ਹੀ ਨਹੀਂ ਕਿਸੇ ਨੇ।
ਕਰੋ ਫਿਰ ਐਵੇਂ ਹੁਣ ਐਵੇਂ ਕਹਿਣ ਤੇ ਕੀ ਮਤਲਬ, ਕਿਸੇ ਕੱਢਿਆ ਤਾਂ ਫਿਰ ਸਾਨੂੰ ਦੱਸੋ ਵੀ ਕਿੰਨੇ ਕੱਢਿਆ।
ਹਾਂ, ਤੁਹਾਡੇ ਸਾਹਮਣੇ ਜੰਦਰੇ ਉਹਨਾਂ ਲਾਏ ਹੋਏ ਨੇ, ਉਸ ਜੰਦਰੇ ਦੀ ਚਾਬੀਆਂ ਉਹਨਾਂ ਕੋਲ ਹੈਗੀਆਂ ਨੇ। ਸਾਡੇ ਕੋਲ ਹੋਣ ਦੇ ਤਾਂ ਫਿਰ ਹੀ ਅਸੀਂ ਖੋਲਾਂਗੇ। ਤੁਸੀਂ ਵੇਖ, ਸਾਡੇ ਕੋਲ ਆਹ ਦੋ ਕਮਰੇ ਹੈਗੇ ਨੇ, ਬਾਕੀ ਖੁੱਲ੍ਹੇ ਹੀ ਆ ਕਮਰੇ
ਅੱਛਾ,
ਜਦੋਂ ਵੀ ਆਉਂਦਾ।
ਸਾਡੇ।
ਇਹ ਤਾਲਾ ਉਹਨਾਂ ਨੇ ਲਾਇਆ?
ਹਾਂਜੀ
ਅੱਛਾ, ਤੇ ਇਹ ਵੀ ਲੋਕ ਹੈ?
ਹਾਂਜੀ।
ਹਾਂਜੀ, ਇਹ ਵੀ ਲੋਕ ਹੈ।
ਅੱਛਾ।
ਆਹ ਦੋ ਕਮਰੇ ਨੇ।
ਬਾਕੀ ਸਾਰਾ ਸਮਾਨ ਚੱਕ ਕੇ ਲੈ ਗਏ ਨੇ। ਤੁਸੀਂ ਉਹ ਕਿਚਨ ਵਿੱਚ, ਰਸੋਈ ਵਿੱਚ ਵੀ ਵੇਖ ਸਕਦੇ ਹੋ,
ਆ
ਹਾਂ।
ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ, ਜੋ ਚੀਜ਼ ਵੇਖ ਸਕਦੇ ਜੇ ਉੱਧਰ।
ਇਧਰੋਂ ਮੰਜੇ ਵੀ ਵਿਖਾ ਦਿਓ, ਆ ਮੰਜੇ ਚੱਕ ਕੇ ਲੈ ਗਏ ਨੇ।
ਹੂੰ
ਆ ਵੇਖ ਲਓ, ਕੋਈ ਚੀਜ਼ ਨਹੀਂ ਉਹਨਾਂ ਛੱਡੀ, ਇੱਕ ਵੀ ਨਹੀਂ।
ਅੱਛਾ, ਸਮਾਨ ਇੱਥੋਂ ਲੈ ਗਏ ਆਪਦਾ ਤੁਹਾਡੇ ਕਹਿਣ?
ਆਪਦਾ ਸਮਾਨ ਸਾਰਾ ਚੱਕ ਕੇ ਲੈ ਗਏ ਨੇ।
ਹੂੰ
ਆਹ ਵੇਖ ਲਓ, ਉੱਧਰ ਵੀ ਸਾਡਾ ਸਮਾਨ ਵਾਧੂ ਪਿਆ ਸੀਗਾ, ਆਪਦਾ ਸਾਰਾ ਸਮਾਨ ਚੱਕ ਕੇ ਲੈ ਗਏ ਨੇ, ਬਾਕੀ ਥੋੜਾ ਬਹੁਤਾ ਰਹਿ ਗਿਆ ਜਿਹੜਾ।
ਹੂੰ
ਇੱਥੇ ਹੈਗਾ ਸੀ ਆਹ ਮੰਜੇ ਤੇ ਬਿਸਤਰਾ ਪਿਆ ਸੀਗਾ ਨਿੱਕੇ ਭਰਾ ਦਾ, ਆ ਫਿਰ ਬਿਸਤਰਾ ਅਸੀਂ ਮੰਗ ਕੇ ਉੱਧਰੋਂ ਲੈਂਦਾ ਦਾਦਾ ਜੀ ਘਰੋਂ। ਉਹ ਕੰਬਲ ਵੀ ਦਾਦਾ ਜੀ ਘਰੋਂ ਮੰਗ ਕੇ ਲੈਂਦਾ, ਇੱਥੋਂ ਸਾਰੇ ਕੰਬਲ ਵੀ ਤੇ ਬਿਸਤਰਾ ਵੀ ਚੱਕ ਕੇ ਲੈ ਗਏ ਨੇ।
ਹੂੰ ਹੂੰ ਮੈਂ ਸਮਾਨ ਚੱਕ ਕੇ ਲੈ ਗਏ ਹੈ ਤੇ ਅ, ਤੁਸੀਂ ਘਰੋਂ ਨਹੀਂ ਕੱਢਿਆ, ਆਪਦੀ ਮਰਜ਼ੀ ਨਾਲ ਗਏ?
ਹਾਂ, ਇੱਧਰੋਂ ਚੱਕ ਕੇ ਆਪਦਾ ਉੱਧਰ, ਹਾਂਜੀ ਹਾਂਜੀ, ਇੱਧਰੋਂ ਚੱਕ ਕੇ ਉੱਧਰ ਆਪ ਕਮਰਿਆਂ 'ਚ ਨਾ ਰੱਖ ਲਿਆ।
ਠੀਕ।